ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ everyday with Shamsher channel ਤੇ। ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਅੱਜ ਆਪਾਂ ਕਾਫੀ ਦਿਨ ਹੋ ਗਏ ਫਾਰਮ ਦੀ ਅਪਡੇਟ ਨਹੀਂ ਕੋਈ ਦਿੱਤੀ, ਤੇ ਆਹ ਦੇਖੋ ਨਾ ਆਲੇ ਦਾਲੇ ਨਿਆਵਾਂ ਸਾਰੀਆਂ ਆਪਾਂ ਕੱਢਤੀਆਂ, ਤੇ ਇੱਧਰ ਥਾਂਵਲੇ ਵੀ ਲਗਭਗ ਸਾਡੇ ਪੰਜ ਕੁ ਰਹਿ ਗਏ, ਤੇ ਥੱਲੋਂ ਇਹਦੀ ਕੁਰਸੀ ਅਸੀਂ ਇੰਨੀ ਚੌੜੀ ਰੱਖੀ ਆ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਤਿੰਨ ਰਦੇ ਲਾਏ ਨੇ, ਉਹ ਫਿਰ ਉਦੋਂ ਥੋੜ੍ਹੀ ਜਿਹੀ ਘੱਟ ਕਰਤੀ, ਫਿਰ ਉਦੋਂ ਕਰਤੀ, ਤੇ ਹੁਣ ਨੌ ਇੰਚੀ ਤੋਂ ਬਾਅਦ ਮਿਸਤਰੀ ਸਾਹਿਬ ਕਿੰਨੇ ਰਦਿਆਂ ਬਾਅਦ ਨੌ ਇੰਚੀ ਕੱਟਾਂਗੇ ਆਪਾਂ? ਰੇੜ ਦੇ ਕੌਲੇ ਲਾਉਣੇ ਨੇ ਆਪਾਂ, ਉਹ ਫਾਰਮ 'ਚ ਵੀ ਆਪਣੇ ਰੇੜ ਦੇ ਲੱਗੇ ਹੋਏ ਨੇ। ਇਹ ਤਕਰੀਬਨ ਕੱਲ੍ਹ ਨੂੰ ਆਪਣਾ ਜਿਹੜਾ ਨਿਉਆਂ ਦਾ ਕੰਮ ਆ ਉਹ ਸਾਰਾ ਫਾਈਨਲ ਹੋ ਜੂ। ਇਸ ਤੋਂ ਬਾਅਦ ਆਪਾਂ ਇਹਨੂੰ ਉੱਪਰ ਲੈ ਕੇ ਜਾਵਾਂਗੇ। ਤੇ ਆ ਜਾਓ ਹੁਣ ਅੱਜ ਆਪਣੇ ਚਿਕਸ ਦਾ ਵੀ ਅਠੱਤੀਵਾਂ ਦਿਨ ਆ, ਅਠੱਤੀਵੇਂ ਦਿਨ ਦੀ ਕੀ ਅਪਡੇਟ ਆ ਉਹ ਆਪਾਂ ਤੁਹਾਨੂੰ ਦਿੰਨੇ ਆ ਅੰਦਰ ਜਾ ਕੇ। ਇੱਕ ਦੋ ਦਿਨਾਂ 'ਚ ਮਾਲ ਲਿਫਟ ਵੀ ਹੋਣ ਦੀ ਤਿਆਰੀ ਆ, ਤੇ ਇਧਰ ਧੂੰਆਂ ਵੀ ਹੋ ਰਿਹਾ ਸਾਰੇ ਕਿਤੇ। ਇਹ ਵੀ ਜੇ ਆਪਾਂ ਜਲਦੀ ਮਾਲ ਲਿਫਟ ਨਾ ਕਰਾਇਆ ਤਾਂ ਇਹਦੀ ਕਾਫੀ ਪ੍ਰੋਬਲਮ ਆਉਣੀ ਆ ਫਿਰ ਚਿਕਸ ਨੂੰ, ਕਿਉਂਕਿ ਇਹ ਆਪਣੀ ਫਸਲ ਹੁਣ ਪੱਕੀ ਪਈ ਆ। ਇੱਥੇ ਵੀ ਹੁਣ ਆਪਾਂ ਜਦੋਂ ਆ ਥੰਮਲੇ ਆਪਣੇ ਪੂਰੇ ਸਾਰੇ ਬਾਹਰ ਨਿਕਲ ਗਏ ਤਾਂ ਕਰਾਹ ਫੇਰ ਕੇ ਆ ਪੱਧਰ ਕਰ ਦਾਂਗੇ, ਇਹਦਾ ਲੈਵਲ ਕੱਢ ਲਾਂਗੇ ਅੰਦਰਲੇ ਫਾਰਮ ਦੇ ਨਾਲ। ਉਸ ਇੱਕ ਲੈਵਲ ਦੇ ਵਿੱਚ ਇਹਨੂੰ ਸਾਰਾ ਪੱਧਰ ਕਰਕੇ ਜਿਹੜੀ ਫਾਲਤੂ ਮਿੱਟੀ ਉਹ ਆਪਾਂ ਬਾਹਰ ਕੱਢ ਦਿਆਂਗੇ। ਤੇ ਆ ਜਾਓ ਹੁਣ ਆਪਾਂ ਅੰਦਰ ਚੱਲ ਕੇ ਚਿਕਸ ਦੀ ਲੈਂਦੇ ਹਾਂ ਅਪਡੇਟ। ਅਠੱਤੀ ਦਿਨਾਂ ਦਾ ਅੱਜ ਆਪਣਾ ਹੋ ਗਿਆ ਬੱਚਾ, ਤੇ ਦੇਖਦੇ ਹਾਂ ਅੰਦਰ ਕੀ ਅਪਡੇਟ ਆ। ਤੇ ਜਿਹੜਾ ਬੱਚਾ ਆਪਣਾ ਅੱਜ ਅਠੱਤੀ ਦਿਨਾਂ ਦਾ ਹੋ ਗਿਆ, ਅੱਜ ਇਹਦੀ ਐਵਰੇਜ ਕਰੀ ਸੀ, ਇਹਦਾ ਐਵਰੇਜ weight ਹੁਣ ਛੱਬੀ ਸੌ ਸਾਢੇ ਛੱਬੀ ਸੌ ਗ੍ਰਾਮ ਆ ਰਿਹਾ ਅਠੱਤੀ ਦਿਨ ਤੇ। ਤੇ ਜਿਹੜੀ ਮੋਰਟੈਲਿਟੀ ਆ ਹੁਣ ਉਹ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ, ਦਸ ਬਾਰਾਂ ਦਸ ਬਾਰਾਂ, ਦੋ ਕੁ ਦਿਨਾਂ ਤੋਂ ਮੰਨ ਲਓ ਛੱਤੀ ਦਿਨਾਂ ਤੋਂ ਮੋਰਟੈਲਿਟੀ ਥੋੜ੍ਹੀ ਜਿਹੀ ਵੱਧ ਗਈ। ਉਹਦਾ ਕਾਰਨ ਆ ਵੀ ਇਹ 'ਚ ਥੋੜ੍ਹੀ ਥੋੜ੍ਹੀ ਆਵਾਜ਼ ਆ ਗਈ। ਆਵਾਜ਼ ਆਪਾਂ ਨੂੰ ਐਂ ਸੀ ਵੀ ਜੇ ਸੇਲ ਹੋ ਜੇ ਤਾਂ ਆਪਾਂ ਮੈਡੀਸਨ ਨਾ ਪਾਈਏ, ਕਿਉਂਕਿ ਆਵਾਜ਼ ਵਾਲੀ ਮੈਡੀਸਨ ਇਹਦਾ weight ਘਟਾ ਦਿੰਦੀ ਆ, ਤਾਂ weight ਘਟਾਊਗੀ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਲੋਸ ਹੋ ਜਾਂਦਾ। ਤਾਂ ਆਪਾਂ ਅੱਜ ਉਹਦੀ ਇੱਕ ਡੋਜ਼ ਸ਼ੁਰੂ ਕਰਤੀ ਤੇ ਹੁਣ ਪਾਵਾਂਗੇ ਦੋ ਦਿਨ, ਜਦ ਤੱਕ ਆਪਣਾ ਬੱਚਾ ਲਿਫਟ ਹੋ ਜਾਣਾ। ਜਿਹੜਾ ਨੀਲੇ ਥੋਥੇ ਦਾ ਆਪਾਂ ਕੋਰਸ ਕਰਾਇਆ ਸੀ ਉਹਨੇ ਹੁਣ ਤੱਕ ਇਹਨੂੰ ਵੱਡੀ ਪ੍ਰੋਬਲਮ ਆਉਣ ਤੋਂ ਬਚਾ ਕੇ ਰੱਖਿਆ। ਕੋਈ ਹਜੇ ਤੱਕ ਇਹਨੂੰ ਆਪਾਂ ਐਂਟੀਬਾਇਓਟਿਕ ਕੋਈ ਦਵਾਈ ਇਸ ਤਰ੍ਹਾਂ ਦੀ ਨਹੀਂ ਪਾਈ ਨੀਲੇ ਥੋਥੇ ਤੋਂ ਬਿਨਾਂ ਵੀ ਜਿਹਦੇ ਨਾਲ ਇਹਦਾ weight ਘੱਟ ਹੋਵੇ। ਤੇ ਦੇਖੋ ਤੁਸੀਂ ਬੱਚਾ ਦੇਖ ਸਕਦੇ ਹੋ ਛੱਬੀ ਸੌ ਪਲੱਸ ਇਹਦੀ ਐਵਰੇਜ ਅੱਜ। ਤੇ ਬਾਕੀ ਹੁਣ ਇਹ ਕੰਪਨੀ ਜੇ ਇਹਨੂੰ ਆਪਾਂ ਕੰਪਨੀ ਨੂੰ ਕਿਹਾ ਵੀ ਇਹਨੂੰ ਸੇਲ ਕਰ ਦਿਓ ਤਾਂ ਬਹੁਤ ਜ਼ਿਆਦਾ ਵਧੀਆ, ਕਿਉਂਕਿ ਜਦੋਂ ਆਲੇ ਦੁਆਲੇ ਧੂੰਆਂ ਹੋ ਗਿਆ ਫੇਰ ਦਿੱਕਤ ਆਉਣੀ ਆਉਣੀ ਆ, ਫੇਰ ਬੱਚੇ ਨੂੰ ਆਵਾਜ਼ ਵੀ ਜ਼ਿਆਦਾ ਵਧੂ। ਦੇਖੋ ਸਾਹ ਲੈਣਾ ਆਪਾਂ ਨੂੰ ਮਨੁੱਖ ਨੂੰ ਵੀ ਔਖਾ ਹੋ ਜਾਂਦਾ ਹਨਾ ਧੂੰਏ ਨਾਲ, ਤਾਂ ਤਾਂ ਇਹਨਾਂ 'ਤੇ ਤਾਂ ਅਸਰ ਪੈਣਾ ਹੀ ਪੈਣਾ, ਸਾਰਿਆਂ ਦੀ ਪੈਂਦਾ। ਹੁਣ ਵੀ ਆਪਣੇ ਗਲੇ ਥੋੜ੍ਹੇ ਜਿਹੇ ਖਰਾਬ ਹੋਣ ਲੱਗ ਗਏ, ਤਾਂ ਸਾਰੀ ਦਾ ਸਾਰੇ ਜੀਵਾਂ ਤੇ ਜੰਤੂਆਂ 'ਤੇ ਇਹਦਾ ਅਸਰ ਤਾਂ ਪੈਂਦਾ ਹੀ ਹੈ। ਤੇ ਆ ਜਾਓ ਆਪਾਂ ਹੁਣ ਦਵਾਈ ਦੀ ਗੱਲ ਕਰਦੇ ਹਾਂ ਵੀ ਜਿਹੜੀ ਆਪਾਂ ਦਵਾਈ ਪਾਈ ਆ ਉਹ ਜਿਹੜੀ ਕੰਪਨੀ ਦੀ ਆਪਾਂ ਨੀਰੀ ਪਾਈ ਸੀ ਉਸੇ ਕੰਪਨੀ ਦੀ ਮੈਡੀਸਨ ਆ।
ਇਹ ਹੈਗੀ ਆ ਐਸਥੀਗੋਨ। ਇਹ weight ਤੇ ਅਸਰ ਨਹੀਂ ਪਾਉਂਦੀ, ਪਰ ਇਹਦਾ ਰਿਜ਼ਲਟ ਆਪਾਂ ਤੁਹਾਨੂੰ ਦੱਸਾਂਗੇ, ਅਪਡੇਟ ਦੇਵਾਂਗੇ ਕੱਲ੍ਹ ਪਰਸੋਂ ਨੂੰ ਵੀ ਇਹਦਾ ਰਿਜ਼ਲਟ ਆਪਾਂ ਨੂੰ ਕਿਵੇਂ ਲੱਗਿਆ। ਨਾਲੇ ਆਪਾਂ ਤੁਹਾਨੂੰ ਸਾਰੀ ਅਪਡੇਟ ਦੇਵਾਂਗੇ ਵੀ ਕਿਵੇਂ ਬੱਚੇ ਦਾ ਰਿਜ਼ਲਟ ਰਿਹਾ, ਕੀ ਆਪਾਂ ਨੂੰ ਇਹ ਚੋਂ ਕਮਾਈ ਹੋਈ, ਕੀ ਲਾਸ ਹੋਇਆ, ਕੀ ਨਫਾ ਹੋਇਆ, ਸਾਰਾ ਕੁਝ ਆਪਾਂ ਅਪਡੇਟ ਦੇਵਾਂਗੇ। ਤੇ ਅੱਜ ਦੀ ਵੀਡੀਓ ਇੱਥੇ ਤੱਕ ਹੀ ਸੀ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।